ਬੀਤੀ ਰਾਤ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਆਪਣੀ ਟੀਮ ਦੇ ਨਾਲ ਹੁਸ਼ਿਆਰਪੁਰ ਦੀ ਫੂਡ ਸਟਰੀਟ ਵਿਖੇ ਅਚਨਚੇਤ ਚੈਕਿੰਗ ਕਰਨ ਦੇ ਲਈ ਪਹੁੰਚੇ। ਇਸ ਦੌਰਾਨ ਡਾਕਟਰ ਲਖਵੀਰ ਨੇ ਖਾਣ ਪੀਣ ਵਾਲੀਆਂ ਵਸਤਾਂ ਦੇਣ ਵਾਲਿਆਂ ਨੂੰ ਸਾਫ਼ ਸਫਾਈ ਦੀ ਵਿਵਸਥਾ ਠੀਕ ਕਰਨ ਅਤੇ ਖਾਣ ਦੀਆਂ ਯੋਗ ਵਸਤੂਆਂ ਮੁਹੱਈਆ ਕਰਵਾਉਣ ਲਈ ਕਿਹਾ। ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਕੋਈ ਇਸ ਦੇ ਵਿੱਚ ਅਣਗਹਿਲੀ ਕਰਦਾ ਪਾਇਆ ਗਿਆ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
Thank you, thank you. So nice.
ਕਿਵੇਂ ਚੱਲਦਾ ਕੰਮ ਕਾਰ? ਠੀਕ ਹੈ ਸਰ, ਵਧੀਆ ਜੀ। ਤੱਕ ਰਜਿਸਟ੍ਰੇਸ਼ਨ ਕਿੱਥੇ ਆ? ਦਿਖਾਓ। ਨਲੋਈਆਂ ਚੌਂਕ ਹੋਵੇ, ਮੈਂ ਸਮਝ ਗਿਆ ਨਲੋਈਆਂ ਚੌਂਕ ਵਾਲਾ।
ਨਲੋਈਆਂ ਚੌਕ ਉੱਥੋਂ, ਹਾਂਜੀ ਹਾਂਜੀ, ਉੱਥੋਂ।
ਨਲੋਈਆਂ ਚੌਂਕ ਕੌਣ ਆ ਉਹ?
ਸਰ, ਅੱਜ ਹੀ ਸਵੇਰੇ ਮੈਂ ਤਾਜ਼ੇ ਬਣਵਾ ਕੇ ਲਿਆਂਦੇ ਆ।
ਚੱਲ ਫਰੈਸ਼ ਇਹ ਵੀ ਚੀਜ਼ਾਂ ਦਾ ਠੀਕ ਹੈ। ਹਾਈਜੀਨ ਦਾ ਉਹ ਨਹੀਂ ਖਿਆਲ ਰੱਖਦਾ, ਉਹ ਵੀ ਚੀਜ਼ਾਂ ਦੇਖਣੀਆਂ। ਜਿਹੜਾ ਰਾ ਮਟੀਰੀਅਲ ਯੂਜ਼ ਕਰਦੇ ਆ, ਉਹ ਕਿੱਦਾਂ ਦਾ ਕਰਦੇ ਆ। ਉਹ ਫੂਡ ਸੇਫਟੀ ਦਾ ਲਾਇਸੈਂਸ ਲਾਇਸੈਂਸ ਤੁਹਾਡਾ ਕਿੱਥੇ? ਉਹ ਕੈਪ ਹੈ ਨੀ ਤੇਰੇ ਕੋਲ? ਰੁਮਾਲ ਆ ਲਓ ਫੜੋ, ਮੈਨੂੰ ਦੇਖ ਕੇ ਤਾਂ ਰੁਮਾਲ ਬੰਨ ਲਿਆ। ਲਾ ਇਹਨੂੰ, ਲਾ ਲਾ ਲੈ, ਫੜ ਕੈਪ ਪਾ। ਕਿੰਨੇ ਦਿਖਾ ਲਾਇਸੈਂਸ ਦਿਖਾ ਫੂਡ ਸੇਫਟੀ। ਸਰਦਾਰ ਜੀ, ਤੁਸੀਂ ਵੀ ਦਿਖਾਓ ਰਜਿਸਟ੍ਰੇਸ਼ਨ ਕਿੱਥੇ ਹੈ ਫੂਡ ਸੇਫਟੀ ਦੀ ਲਾਇਸੈਂਸ ਕੋਈ। ਜਿਹੜਾ ਪ੍ਰਾਇਮਰਲੀ ਚੀਜ਼ ਚਾਹੀਦੀ ਸਭ ਤੋਂ ਪਹਿਲਾਂ, ਉਹ ਤੁਹਾਡੇ ਕੋਲ ਹੈ ਨਹੀਂ। ਤੁਸੀਂ ਇੰਨਾ ਚੁੱਕ ਕੁਝ ਲਿਆਉਂਦੇ, ਤੁਹਾਨੂੰ ਉਹ ਨਹੀਂ ਪਤਾ ਵੀ ਉਹ ਵੀ ਹੋਣਾ ਚਾਹੀਦਾ। ਲੈ ਜੀ ਚੱਕ ਕੇ ਸਮਾਨ ਤੁਹਾਡਾ ਸਾਰਾ। ਅੱਠ ਇੱਕ ਚੌਵੀ, ਅੱਠ ਦਸ ਹੋ ਗਈ ਹੈ। ਆ ਕਿੰਨੀ ਤਰੀਕ ਹੈ? ਕੋਈ ਸਰ, ਕਰਵਾ ਲੈਂਦੇ। ਸ਼ਾਮੇ ਰੀਨਿਊ ਹੋਣਾ ਨਾ, ਲੈਮੀਨੇਟ ਕਰਾ ਕੇ ਕਾਪੀ ਇੱਥੇ ਲਗਾ, ਲੈਮੀਨੇਟ ਕਰਾ ਕੇ ਬਣਾ ਦੇ ਉਹਨੂੰ। ਆਹ ਦੇਖ, ਹੋਣਾ ਚਾਹੀਦਾ ਸਮਾਨ ਤੋਂ ਕਿੱਦਾਂ ਆ। ਤੇਲ ਨੂੰ ਕਿੰਨਾ ਚਿਰ ਹੋਇਆ ਵਰਤਦੇ?
ਇਹ ਦੋ ਦਿਨ ਹੋ ਗਏ ਜੀ।
ਕਿੰਨੀ ਵਾਰੀ ਵਰਤ ਲਿਆ?
ਇਹ ਬਸ ਦੋ।
ਕਿੰਨੀ ਵਾਰੀ ਆ ਤੇਲ ਕਿੰਨੀ ਵਾਰੀ ਵਰਤ ਲਿਆ? ਪਤ ਫਰਾਈ ਕਿੰਨੀ ਵਾਰੀ? ਇੱਕ, ਦੋ, ਤਿੰਨ, ਚਾਰ, ਕਿੰਨੀ ਵਾਰੀ ਆਈਟਮਾਂ ਕਰਨੀ? ਟੁੱਕੇ ਰੱਖੋ ਯਾਰ, ਆ ਜਿਹੜਾ ਮਟੀਰੀਅਲ ਰੱਖੋ। ਆ ਬੁੰਬਾ ਜਿਹਾ ਡਿੱਗ ਜਾਣਾ ਵਿੱਚ ਰੋਟੀ ਪਾਣਾ ਤੈਨੂੰ।
ਆ ਕੈਪ ਪਾਓ।
ਆਪਣੇ ਕੰਮ ਕਰਦੇ ਆ ਉਹਨੇ ਲਾ ਲਾ, ਉਹ ਲਾ ਲਾ। ਜਿਹੜਾ ਬੁੰਬਾ ਜਿਹਾ ਡਿੱਗ ਜਾਣੇ ਤੇਰੇ।
ਐਸੇ ਉੱਪਰ ਦੀ ਲਗਾ ਲਿਆ ਕਰੋ।
ਇਹ ਤਾਂ ਉੱਪਰ ਦੀ ਲਗਾ ਲਾ। ਕਰਨਾ ਉਹ ਤੂੰ ਰੱਖਿਆ ਕਿੱਥੇ ਆ?
ਗਿੱਲਾ ਹੁੰਦਾ ਨਾ ਇੱਥੇ।
ਕੋਈ ਭਾਂਡਾ ਰੱਖ ਲਾ, ਉਹਦੇ ਚ ਰੱਖ ਲੈ ਇਹਨੂੰ। ਥੱਲੇ ਰੱਖਿਆ ਤੂੰ। ਤਵਾ ਵੀ ਉਹਨਾਂ ਹੀ ਸਾਫ਼ ਕਰਨਾ, ਉਹ ਗੰਦੇ ਜਿਹਾ ਨਾ।
ਸਫਾਈ ਕਰੋ।
ਲਾਇਸੈਂਸ ਕਿ ਦੇਖੋ, ਲੋਕਾਂ ਨੂੰ ਕਹਿਣਾ ਚਾਹੁੰਦਾ ਮੈਂ ਤਾਂ ਵੈਸੇ ਹੀ ਕਹਿਣਾ ਵੀ ਬਾਰ-ਬਾਰ ਇੱਕ ਗੱਲ ਕਹਿਣਾ, ਜਾਗੋ ਗ੍ਰਾਹਕ ਜਾਗੋ, ਗ੍ਰਾਹਕ ਜਾਗੇ। ਮੈਂ ਇਕੱਲਾ ਥੋੜਾ ਹੁਣ, ਕਈ ਜੇ ਗ੍ਰਾਹਕ ਤਾਂ ਹਰ ਜਗ੍ਹਾ ਪਹੁੰਚ ਰਿਹਾ, ਖਾਂਦਾ ਪੀਂਦਾ। ਉਹ ਉਹ ਕਵੇ ਵੀ ਆ ਕੈਪਸ ਕਿਉਂ ਨਹੀਂ ਪਾਈ ਉਤੋਂ? ਤੂੰ ਫੂਡ ਦਾ ਕੰਮ ਕਰਦਾ ਯਾਰ, ਤੂੰ ਆਪਣੇ ਨੇਲ ਦਿਖਾ ਜਰਾ, ਅਸੀਂ ਦੇਖਣਾ ਇੱਥੇ ਤੋਂ ਖਾਣਾ ਹੈ। ਉਹ ਇਹਨਾਂ ਨੂੰ ਪੈਸੇ ਦਿੰਦੇ ਆ। ਇਹਨਾਂ ਦੀਆਂ ਯੂਪੀ, ਬਿਹਾਰ, ਪੰਜਾਬ 'ਚ ਕੋਠੀਆਂ ਬਣਦੀਆਂ ਉਹਨਾਂ ਦੇ ਸਿਰੋਂ।
ਜਿਨ੍ਹਾਂ ਨੇ ਮਾਸਕ ਨਹੀਂ ਪਾਏ, ਮਾਸਕ।
ਮਾਸਕ ਪਾਉਣੇ ਆ, ਛਿੱਕੀ ਜਾਂਦੇ ਆ, ਜ਼ੁਕਾਮ, ਬੁਖਾਰ, ਖਾਂਸੀ ਵਾਇਰਲ ਅੱਜ ਕੱਲ ਹੋਇਆ, ਉਹ ਥੁੱਕ ਸੁੱਟਣਗੇ ਵਿੱਚ। ਮਾਸਕ ਪਾਉਣਾ ਚਾਹੀਦਾ, ਮਤਲਬ ਲੈਣਾ ਹੀ ਚਾਹੀਦੇ ਮੈਯਰ। ਅਸੀਂ ਇਹਨਾਂ ਨੂੰ ਅੱਜ ਅਵੇਅਰ ਕਰ ਚੱਲੇ ਆ, ਇਸ ਤੋਂ ਬਾਅਦ ਤਾਂ ਫਿਰ ਅਗਲੀ ਕਾਰਵਾਈ ਦੂਜੀ ਹੋਣੀ ਆ।
ਸਾਰਿਆਂ ਨੂੰ ਕਿੰਨੇ ਦਿਨ ਦਾ ਟਾਈਮ ਦਿੱਤਾ ਵੀ ਕਿੰਨੇ ਦਿਨਾਂ 'ਚ ਆਪਣਾ ਆਪਣਾ ਠੀਕ ਕਰ ਲੈਣਗੇ ਇਹ?
ਉਹ ਇਹਦੇ ਵਾਸਤੇ ਤਾਂ ਕੋਈ ਟਾਈਮ ਨਹੀਂ, ਕੱਲ ਤੋਂ ਸ਼ੁਰੂ ਕਰ ਲੈਣ। ਅਦਰਵਾਈਜ਼ ਜਿਹੜਾ ਨੋਟਿਸ ਦਿੰਨੇ ਆ ਕਲੀਨ ਦਾ, ਉਹ ਦੋ ਹਫ਼ਤਿਆਂ ਦਾ ਦੇਈਦਾ ਸੀ, ਪਰ ਇਹਨਾਂ ਨੂੰ ਕਹਿ ਤਾ ਕੱਲ ਇਹ ਚੀਜ਼ਾਂ ਤਾਂ ਕੱਲ ਤੋਂ ਹੀ ਇਨਸ਼ੋਰ ਕਰ ਲੈਣੀਆਂ ਚਾਹੀਦੀਆਂ।